ਕਮਾਲ ਦੀ ਗੱਲ ਆ ਯਾਰ, ਇਹ ਤਾਂ ਚੰਗੇ ਕਬੂਤਰ ਆ ਤੇਰੇ ਕੋਲ।
ਲੈ ਇਹਨਾਂ ਦਾ ਕੀ ਭੇਤ, ਇਹਨਾਂ ਦਾ ਭੇਤ ਕੀ ਆ ਬਸ ਵੇਖ ਲੈ।
ਯਾਰ ਇਹ ਤਾਂ ਹੈ ਹੀ ਮੁੱਠ ਖੰਭਾਂ ਦੀ ਆ।
ਨਾਲੇ ਹਨੇਰੀ ਜਿਹੜੇ ਬੰਦਿਆਂ ਨੇ ਛੱਡੀ ਆ ਨਾ, ਸੁਣਨਗੇ ਵੀ ਕਿੰਨੀ ਹਨੇਰੀ ਸਾਰੀ ਦਿਹਾੜੀ ਵਗੀ ਆ।
ਕਿੰਨੇ ਕਬੂਤਰ ਕਿੰਨੇ ਸੀ ਉੱਥੇ?
ਉੱਤਰ ਉੱਥੇ ਮਤਲਬ ਚੁਤਾਲੀ ਸੀਗੇ, ਚਾਲੀ ਸੀ, ਇੰਨੇ ਇੰਨੇ ਹੀ ਸੀਗੇ ਬਸ।
ਤੇ ਫਿਰ ਕੱਲੀ ਜਿੱਤੀ?
ਨਾ ਨਾ, ਤਿੰਨ ਚਾਰਾਂ ਨੇ ਹਿੱਸਾ ਦੂਜਾ ਟਾਈਮ ਕੀਤਾ ਇੱਕ।
ਹਾਂ, ਨਾਲੇ ਤੇਰਾ ਪਿੰਡ ਵੀ ਗੁਆਂਢ ਆ ਨਾ ਉੱਥੋਂ।
ਹਾਂ, ਮੇਰਾ ਕਦੇ ਘੱਟ ਹੀ ਇੱਥੇ ਕਬੂਤਰੀ ਆ ਗਈ ਸੀਗੀ ਤੇ ਨਹੀਂ ਕਬੂਤਰ ਆਉਂਦਾ ਨਹੀਂ ਮੇਰਾ ਇੱਥੋਂ।
ਹਾਂ, ਤੇਰਾ ਤਾਂ ਸਮਝ ਲਾ ਪਿੰਡ
ਮੈਂ ਮਿ- ਮਿੱਡੂ ਮਾਨੂੰ ਕੱਪ ਜਿੱਤਿਆ, ਮਿੱਡੂ ਮਾਨੂੰ ਨਹੀਂ ਆਇਆ ਮੇਰਾ ਕਬੂਤਰ ਜਮਾਂ, ਨਾਲੇ ਨਾਲ ਹੀ ਟਾਵਰ ਦੇ ਗਈ
ਤਾਂ ਚੜ ਗਿਆ ਤਾਂ ਕਬੂਤਰ ਹਾਕਮ ਸਿੰਘ, ਸਮਝ ਲਾ ਦਸ ਦਸ ਪਿੰਡ ਥੱਲੇ ਕਬੂਤਰ ਦੇ ਆ
ਨੇੜੇ ਨੇੜੇ ਪਿੰਡ ਦੀ ਜੀ।
ਆ
ਜਾਂਦੇ ਆ,
ਹਾਂ, ਦਿਖਦੇ ਦਿਖਦੇ ਜੀ ਬਿਲਕੁਲ।
ਜਾਂਦੇ ਆ।
ਨਹੀਂ ਪਤਾ ਲੱਗਦਾਗਾ।
ਬਾਕੀ ਮਿੱਡੂਵਾਲ ਕਿੱਡਾ ਕੁ ਪਿੰਡ ਆ, ਸਾਡਾ ਪਿੰਡ ਵੀ ਛੋਟਾ,
ਮਿੱਡੂ ਮਾਲਾ ਮਿੱਡੂ ਮਾਨੂੰ ਨਹੀਂ ਇੱਥੇ ਆਇਆ।
ਹਾਂ ਹਾਂ, ਉਹ ਲੱਖਾ ਜਿਹੜਾ।
ਮਿੱਡੂਵਾਲ ਵੀ ਬਿਲਕੁਲ ਛੋਟਾ ਜੀ।
ਐ ਐ ਇੱਥੇ ਛੱਡਿਆ ਇਹਨਾਂ ਵਾਲੀ ਐਂਟਰੀ ਚ ਇੱਥੇ ਆ ਗਿਆ ਸੀ, ਇੱਥੇ ਆ ਗਿਆ ਸੀਗਾ।
ਅੱਛਾ, ਜਾਨਵਰ ਦਾ ਕਦੇ ਨਹੀਂ ਪਤਾ ਲੱਗਦਾਗਾ ਕਿਤੇ।
ਹਾਂ ਹਾਂ, ਪਰ ਜਿਨ੍ਹਾਂ ਨੇ ਖੜਨਾ ਜਦੋਂ ਦੇਣਾ ਹੋਵੇ ਕਰਮਾਂ ਕੇ ਉਦੋਂ ਸਾਰਾ ਕੁਝ।
ਤੇ ਐਤਕੀਆਂ ਫਿਰ ਐਂਟਰੀਆਂ ਉਂਟਰੀਆਂ ਭਰੀਆਂ ਫੁੱਲ।
ਹਾਂ, ਭਰੀਆਂ ਕਾਕੇ ਵਾਲੀਆਂ ਭਰੀਆਂ ਤੇ ਬਿੰਦਰ ਕੇ ਵਾਲੀਆਂ ਉਹ ਆਪਣੀ ਭਰਿਆ ਗਈ, ਉਹ ਕਹਿੰਦਾ ਵੀ ਕੋਈ ਨਹੀਂ ਵੜਾਂਗੇ ਇੱਥੇ।
ਪਰ ਥੋੜੇ ਜਿਹੇ ਨਾ ਕਾਨੂੰਨ ਸਖਤ ਕਰਨੇ ਚਾਹੀਦੇ ਇਹਨਾਂ ਨੂੰ।
ਸਖਤ ਤਾਂ ਮੈਂ ਤਾਂ ਆਹੀ ਕਹਿਣਾ ਵੀ ਯਾਰ ਇੱਕ ਤਾਂ ਲੜੋ ਭਿੜੋ ਨਾ ਕਿਸੇ ਨਾਲ, ਇੱਕ ਜੇ ਫਿਰਦਾ ਤਾਂ ਫਿਰਦਾ, ਜੇ ਬਹਿ ਗਿਆ ਤੁਹਾਨੂੰ ਕਹੋ ਵੀ ਬਹਿ ਗਿਆ।
ਹਾਂ, ਫਿਰਦਾ ਬਹਿ ਗਿਆ। ਇੱਕ ਫੜਨ ਫੜਾਈ ਵਾਲੇ ਬਹੁਤ ਬਾਹਰ ਕੰਮ ਖਰਾਬ ਕਰਦੇ ਆ।
ਫੜਨ ਫੜਾਈ ਵਾਲੇ ਬਹੁਤ ਗਲਤ ਕੰਮ ਹੈ ਜੀ।
ਮੈਂ ਢਿਲਮੀ ਛੱਡੇ ਦੋ ਕਬੂਤਰ, ਦੋ ਛੱਡੇ ਤੇ ਅਹ, ਰੋਮਨ ਕਾਪੀ ਤੇ ਸੀਗਾ ਤੇ ਮੰਨੀ ਕਾਪੀ ਤੇ ਕਾਂਸ ਵਾਲਾ।
ਹਾਂ, ਰੋਮਨ ਵੀ ਚੰਗਾ ਬੰਦਾ।
ਹਾਂ, ਮੰਨੀ ਕਾਪੀ ਤੇ ਸੀਗਾ ਕਾਂਸ ਵਾਲੇ ਵਾਲਾ।
ਹੂੰ ਹੂੰ
ਇਹ ਵਿੱਚ ਲਿਖੀ ਬੈਠੇ ਮੇਰੇ ਕਬੂਤਰ ਤੇ ਮੈਨੂੰ ਪਿੱਛੋਂ ਫੋਨ ਆ ਗਿਆ ਵੀ ਆਪਣੇ ਦੋਵੇਂ ਕਬੂਤਰ ਬਹਿ ਗਏ, ਇੱਕ ਟੈਂਕੀ ਤੇ ਬਹਿ ਗਿਆ, ਇੱਕ ਚਪੈਦੇ ਤੇ ਬਹਿ ਗਿਆ।
ਅੱਛਾ,
ਮੈਂ ਉਹਨੂੰ ਆ ਮੰਨੀ ਮੇਰੇ ਕਬੂਤਰ ਦੋਵੇਂ ਬਹਿ ਗਏ।
ਇਹ ਹਾਂ
ਉਹ ਕਹਿੰਦਾ ਨਹੀਂ ਯਾਰ ਇੱਥੇ ਹੁਣੇ ਤਾਂ ਆਹ ਕਰਕੇ ਹਟੇ ਆ। ਮੈਂ ਕਿਹਾ ਬਹਿ ਗਿਆ।
ਕਰਕੇ ਦੇ ਤੇ ਕੁਮਾਰ। ਹਾਂ,
ਹਾਂ, ਉਹ ਕਹਿੰਦਾ ਠੀਕ ਆ ਯਾਰ।
ਪਰ ਵੈਸੇ ਮੈਂ ਸੁਣਿਆ ਵੀ ਜਿਹੜਾ ਉਹ ਬਿੰਦਰ ਕਿੰਗਰਿਆਂ ਵਾਲਾ, ਜਿਹੜਾ ਉਹਦਾ ਮੁੰਡਾ ਸਰਪੰਚ ਸਰਪੰਚ ਵੱਜਦਾ ਕੇਵਲ, ਉਹ ਵੀ ਕਾਪੀ ਤੇ ਚੰਗਾ ਵਾ,
ਹਾਂ ਹਾਂ, ਨਹੀਂ ਉਹ ਬਹੁਤ ਬਹੁਤ ਵਧੀਆ ਖੇਡ ਕਰਾਉਂਦਾ ਐਵੇਂ ਆਖੀ ਚੰਗਾ ਠੀਕ ਆ।
ਚੰਗਾ ਮੁੰਡਾ, ਉਹ ਚੰਗੀਆਂ ਕਲੱਬਾਂ ਵਾਲੀਆਂ ਕਰਾਉਂਦਾ ਮੁੰਡਾ ਉਹ।
ਹਾਂ ਠੀਕ, ਤਾੜਬਾਜ਼ ਪੂਰਾ ਵਧੀਆ ਉਹ, ਠੀਕ ਹੈ ਕਿ ਨਹੀਂ?
ਹਾਂ, ਵੈਸੇ ਨਾ ਇਹ ਤੇਰੇ ਹਿਸਾਬ ਨਾਲ ਮਕੰਦ ਸਿੰਘ, ਜਿਹੜੀ ਪਹਿਲੀ ਘੜੀ ਕਿੰਨੇ ਵਜੇ ਲੱਗਣੀ ਚਾਹੀਦੀ ਹੈ? ਜਿਵੇਂ ਮਈ ਜੂਨ ਦੀਆਂ ਬਾਜ਼ੀਆਂ ਆ ਜਾਂਦੀਆਂ।
ਵੇਖੋ ਪਤਾ ਪਤਾ ਕੀ ਆ, ਜਿਵੇਂ ਕਾਪੀ ਵਾਲੇ ਆਪਾਂ ਤਾਂ ਕਿਤੇ ਨਾ ਕਾਪੀ ਤੇ ਚੜ ਗਏ, ਜੇ ਆਪਾਂ ਨੂੰ ਆਵਾਜ਼ ਵੱਜ ਗਈ ਜਵਾਕਾਂ ਨੇ ਵਿਖਾ ਦੇਣਾ, ਠੀਕ ਹੈ ਕਿ ਨਹੀਂ?
ਹਾਂ ਹਾਂ,
ਆਪਣੇ ਵੱਲੋਂ ਉਹਨਾਂ ਦਾ ਤੜਕੇ ਜਿਹੜਾ ਲਿਖਿਆ ਹੁੰਦਾ ਜੋ ਵੀ ਆ, ਜਿਹੜੀ ਹੁਣ ਮੈਂ ਤਾਂ ਇੱਧਰ ਮਾਝੇ ਵੱਲ ਵੀ ਚਾਹੇ ਹੁਣ ਮਾਝੇ ਵੱਲ ਆ, ਉਹਨਾਂ ਦਾ ਬਾਰਡਰ ਬਾਰਾਂ ਵਜੇ ਆ,
ਉਹ ਨਾਲੇ ਆਏ ਨਾ ਤੇਰੇ ਜਵਾਕ ਬਰਾਬਰ ਦੇ ਹੋ ਗਏ ਇੱਕ। ਹਾਂ ਹਾਂ
ਦਿੱਲੀ ਵਾਲਿਆਂ ਦਾ ਬਾਰਾਂ ਵਜੇ, ਜਲੰਧਰ ਵਾਲਿਆਂ ਦਾ ਬਾਰਾਂ ਵਜੇ ਆ, ਵੀ ਬਾਰਡਰ ਤੋਂ ਬਾਅਦ ਲਾਉਣਾ ਟਾਈਮ।
ਹਾਂ, ਅੱਛਾ,
ਆਪਣੇ ਕਈ ਵਾਰੀ ਹੁਣ ਸਦਿਆ ਹੀ ਲਾ ਦਿੰਦੇ ਆ,
ਸਦਿਆ ਹੀ ਲਾ ਦਿੰਦੇ ਆ, ਗਿਆਰਾਂ
ਕਈ ਵਾਰ ਗਿਆਰਾਂ ਵਜੇ ਲਾ ਦਿੰਦੇ ਆ, ਕਈ
ਗਿਆਰਾਂ ਵਜੇ ਲਾ ਦਿੰਦੇ ਜੋ ਟਾਈਮ
ਵਜੇ ਲਾ ਦਿੰਦੇ ਆ।
ਵਾਰੀ ਇੱਕ ਵਜੇ ਲਾਉਂਦੇ ਆ,
ਪਤਾ ਲੱਗਾ।
ਤੇ ਵੈਸੇ ਨਾ
ਕੋਈ ਹਿਸਾਬ ਕਿਤਾਬ ਨਹੀਂ ਜੀ। ਜਦੋਂ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਗਿਆਰਾਂ ਵਜੇ ਲਾ ਦਿੰਦੇ।
ਬਾਕੀ ਇਹਨਾਂ ਦੇ ਹੋਰ ਆ, ਤੈਨੂੰ ਇੱਕ ਟਾਈਮ ਦੀ ਗੱਲ ਆ ਵੀ ਜਦੋਂ ਗਰਮੀ ਜ਼ਿਆਦੇ ਆ ਉਦੋਂ ਬਹਿੰਦੇ ਹੀ ਕੱਟਦੇ ਉਹ, ਟਾਈਮ ਦੀ ਲੋੜ ਹੀ ਨਹੀਂ, ਬਹਿੰਦੇ ਹੀ ਕੱਟਦੇ ਬਸ।
ਹੂੰ ਇੱਕ ਤੈਨੂੰ ਮੈਂ ਪੁੱਛਦਾ ਯਾਰ ਵੀ ਕਈ ਵਾਰੀ ਨਾ ਕਬੂਤਰ ਦੱਸਦੇ ਹੁੰਦੇ ਜਵਾਕ ਜੇ ਵੀ ਜੇ ਕਬੂਤਰ ਬਦਾਮ ਨਾ ਖਿੱਚੇ ਜਾਂ ਪਾਣੀ ਨਾ ਖਿੱਚੇ, ਉਹਦਾ ਕੋਈ ਮਾੜਾ ਮੋਟਾ ਤੇਰੇ ਕੋਲੇ ਇਲਾਜ ਹੈਗਾ ਕਿ ਉਹਦਾ ਕਿਵੇਂ ਆ ਕੋਈ?
ਉਹ ਵੀ ਜਦ ਖੱਚ ਖੁੱਚੀ ਜਾਂਦੇ ਬਦਾਮ ਤਾਂ ਹੁਣ ਸਾਰਿਆਂ ਕੋਲ ਹੀ ਆ ਇਲਾਜ ਤਾਂ, ਉਹ ਏਡੀ ਕੋਈ ਐਡੀ ਖਾਸ ਗੱਲ ਨਹੀਂ ਹੁੰਦੀ ਗੀ।
ਹਾਂ, ਇਹ ਤਾਂ ਹੈ ਹੀ ਆ। ਤੇ ਇੱਕ ਮਲੱਪਾਂ ਮਲੁੱਪਾਂ ਵੇਲੇ ਤਾਂ ਤੁਸੀਂ ਕੀ ਲਾਉਂਦੇ ਸੀ? ਹੁਣ ਤਾਂ ਦਵਾਈਆਂ ਹੀ ਬਹੁਤ ਦਿੰਦੇ ਆ, ਕੀ ਲਾਉਂਦੇ ਸੀ ਤੁਸੀਂ?
ਅਸੀਂ ਤਾਂ ਅਸੀਂ ਤਾਂ ਨਾ ਜਿਹੜੀ ਮਲੱਪਾਂ ਤੋਂ ਲਾਉਣੇ ਡਾਕਟਰ ਹੀ ਲਾਉਂਦੇ ਆ।
ਡਾਕਟਰ ਲਾਉਣੇ ਆ, ਸਹੀ ਡਾਕਟਰ ਹੀ ਲੱਗਦੇ ਆ।
ਹਾਂ ਵਧੀਆ, ਬਸ ਉਹਨੂੰ ਨਾ ਉਹਦੇ ਨਾਲ ਹੌਲਾ ਜੇ ਅੱਬਲ ਤਾਂ ਜੇ ਪਿਪਰਾ ਜੀ ਲੱਗ ਜੇ ਨਾ, ਪਿਪਰਾ ਜੀ ਨਰਮ ਆ, ਉਹ ਖੁਸ਼ਕ ਜ਼ਰੂਰ ਆ।
ਹੂੰ।
ਨਰਮ ਆ ਜਿਹੜੀ ਆਪਾਂ ਜਿਹੜੀ ਆ ਗੋਲੀ ਵੀ ਦਿੰਦੇ ਕੁੱਤੇ ਵਾਲੀ, ਇਹ ਵੀ ਕਈ ਵਾਰੀ ਖੁਸ਼ਕ ਕਰ ਦਿੰਦੀ ਅੰਦਰੋਂ, ਇਹ ਇਹ ਨਹੀਂ ਚੰਗੀ ਗੀ।
ਮਕੰਦ ਸਿੰਘ, ਹੁਣ ਤਾਂ ਮੇਰੇ ਤਾਂ ਗੋਡੇ ਦੁਖਦੇ ਆ, ਬਾਜੀਆਂ ਤੇ ਜਾਇਆ ਨਹੀਂ ਜਾਂਦਾ।
ਤੇ ਆਪਾਂ ਆਪਾਂ ਤਾਂ ਨਾ ਅਸੀਂ ਤਾਂ ਕਬੀਲਾ ਵੀ ਲਾਉਂਦੇ ਹੁੰਦੇ, ਕਬੀਲਾ ਬਹੁਤ ਚੰਗਾ ਹੁੰਦਾ ਸੀ। ਆ ਕਾਨੇ ਵਾਲੇ ਵਾਲਾ ਠੱਗ ਫੌਜੀ, ਇਹ ਸਾਰੇ ਕਬੀਲਾ ਲਾਉਂਦੇ ਸੀ।
ਉਦੋਂ ਅੱਛਾ, ਉਦੋਂ ਆਪਣੇ ਵੇਲੇ ਉਦੋਂ ਐਂ ਹੀ ਚੱਲਦਾ ਹੁੰਦਾ ਸੀ।
ਹਾਂ,
ਹੁਣ ਜਵਾਕ ਫਿਰ ਤੈਨੂੰ ਪਤਾ ਅੱਜ ਕੱਲ ਦੇ, ਤੈਨੂੰ ਪਤਾ ਨਵੀਆਂ ਹਾਕਮ ਸਿੰਘ ਤਕਨੀਕਾਂ ਤੇ ਨਵੇਂ ਬੰਦੇ ਆ ਇਹ।
ਬਿਲਕੁਲ ਜੀ ਬਿਲਕੁਲ।
ਨਹੀਂ ਨਾ, ਇਹਨਾਂ ਦੀ ਖੇਡ ਨਵੀਂ ਆ ਗਈ ਆ।
ਨਾਲੇ ਪਤਾ ਗੱਲ ਕੀ ਆ, ਹੁਣ ਮੇਰੇ ਦੁਖਦੇ ਗੋਡੇ, ਮੇਰੇ ਤੋਂ ਜਾਇਆ ਨਹੀਂ ਜਾਂਦਾ। ਮੈਂ ਪਿਛਲੀ ਬਾਜੀ ਤੇ ਮੈਂ ਪੋਤਰੇ ਨੂੰ ਕਿਹਾ ਸੀ, ਮੈਂ ਕਿਹਾ ਪੁੱਤ ਮੈਨੂੰ ਲੈ ਚੱਲ, ਤੇ ਕਹਿੰਦਾ ਬਾਪੂ ਤੇਰੀ ਨਿਗਾਹ ਹੈ ਨਹੀਂ ਤੇ ਤੂੰ ਕੀ ਕਰੇਗਾ। ਇੱਕ ਇਹਨਾਂ ਨੂੰ ਚਾਹੀਦਾ ਹੈ ਜਿਵੇਂ ਕਬੂਤਰ ਫੜਨ ਫੜਾਉਣ ਵਾਲਿਆਂ ਦਾ ਨਾ, ਜਿਵੇਂ ਜਿਹੜੇ ਪਿੰਡ ਬਾਜੀ ਛੁੱਟੇ ਹਾਕਮ,
ਹਾਂ, ਉਹ ਥੋੜਾ ਜਿਹਾ
ਹਾਂਜੀ ਹਾਂਜੀ।
ਉਹ ਬੰਦੇ ਪੰਜ ਦਸ ਨਾ ਆਪਦੇ ਬੰਦੇ ਉਹ ਰੱਖਣ ਵੀ ਕਬੂਤਰ ਫੜ ਕੇ ਉਹ ਦੇਣ ਪਿੰਡ ਚੋਂ।
ਆਪ ਬਿਲਕੁਲ ਜੀ, ਕਮੇਟੀ ਦੀ ਸੰਸਥਾ ਬਣਾਉਣ ਕੋਈ ਜਾਂ ਕੋਈ ਢੰਗ ਤਰੀਕਾ ਬਣਾਉਣ ਕੋਈ।
ਨਹੀਂ, ਐਤਕੀ ਥੋੜਾ ਜਿਹਾ ਫਰਕ ਪਊਗਾ।
ਕਿਵੇਂ ਤੂੰ ਤਾਂ ਜਾਂਦਾ ਆਉਂਦਾ ਰਹਿੰਦਾ ਬਾਹਰ ਅੰਦਰ।
ਇੱਕ ਪਤਾ ਕੀ ਆ, ਇੱਕ ਤਾਂ ਜਿਹੜਾ ਆਪਣਾ ਉੱਥੇ ਇਕੱਠ ਵੱਜਿਆ ਸੀਗਾ, ਉਹ ਚ ਜਿਵੇਂ ਹੁਣ ਉਧਰਲਿਆਂ ਨੇ ਬਾਈ ਜੋਧ ਹੋਰਾਂ ਨੇ ਸਾਰਿਆਂ ਨੇ ਇਹਨਾਂ ਨੇ ਆਪਦਾ ਬਣਾ ਲਿਆ ਸਿਸਟਮ, ਇੱਕ ਤਾਂ ਉਹ ਵਧੀਆ ਹੋ ਗਿਆ, ਇੱਕ ਜਿਹੜਾ ਕੋਈ ਨਸ਼ਾ ਦੇਣਾ ਉਹ ਬੜਾ ਵਧੀਆ ਹੋ ਗਿਆ।
ਹਾਂ ਹਾਂਜੀ। ਹਾਂ ਹਾਂ, ਉਹ ਤਾਂ ਵਧੀਆ ਹੋ ਗਿਆ, ਉਹ ਤਾਂ ਸਰਕਾਰ ਵੀ ਕਹਿੰਦੀ ਨਸ਼ਾ ਬੰਦ ਕਰੋ।
ਠੀਕ ਹੈ ਕਿ ਨਹੀਂ? ਹਾਂ, ਅੱਗੇ ਆਪਾਂ ਜਦੋਂ ਅਸੀਂ ਵੀ ਡਾਉਂਦੇ ਸੀਗੇ, ਚਾਹੇ ਹੁਣ ਜਿਵੇਂ ਬਾਈ ਲక్ష్ਮਣ ਕੇ ਆ, ਉਹ ਕਹਿੰਦੇ ਅਸੀਂ ਤਾਂ ਰੱਜਿਆ ਹੀ ਛੱਡਦੇ, ਜੇ ਤਾਂ ਸਾਡਾ ਬਾਰਾਂ ਤੋਂ ਗਾਂਹ ਲੰਘ ਗਿਆ ਤਾਂ ਦਿਨ ਚ ਪਾ ਜੂਗਾ, ਨਹੀਂ ਤਾਂ ਨਹੀਂ।
ਹਾਂ ਹਾਂ,
ਹੁਣ ਕਈ ਜਮਾਂ ਵੀ ਆਪਦਾ ਥੱਲੇ ਕਰਕੇ ਛੱਡਦੇ ਆ, ਉਹ ਅੱਡੋ ਅੱਡ ਹਿਸਾਬ ਕਿਤਾਬ ਆ, ਆਪਦੇ ਪਾਣੀਆਂ ਦੇ ਹਿਸਾਬ ਨਾਲ, ਪਾਣੀਆਂ ਦੇ ਹਿਸਾਬ ਨਾਲ ਕੋਈ ਚੀਜ਼ਾਂ ਕੱਢਣੀਆਂ ਪੈਂਦੀਆਂ, ਕੁਛ ਚੀਜ਼ਾਂ ਪਾਉਣੀਆਂ ਵੀ ਪੈਂਦੀਆਂ।
ਤੇਰਾ ਕੀ ਪਾਣੀਆਂ ਦੇ ਹਿਸਾਬ ਆ। ਤੇਰਾ ਕਹਿਣ ਦਾ ਮਤਲਬ ਵੀ ਪਾਉਣੀਆਂ ਵੀ ਪੈਂਦੀਆਂ, ਉਹ ਤਾਂ
ਹਾਂ, ਅਸੀਂ ਤਾਂ ਐਵੇਂ ਤੈਨੂੰ ਆਖੀ ਵੀ ਜੇ ਦਸ ਬਦਾਮ ਦਿੰਨੇ ਜਾਂ ਸੱਤ ਦਿੰਨੇ ਆ, ਇੱਕ ਅੱਧਾ ਘਟਾਈ ਦਾ ਵੀ ਤੜਕੇ ਨੂੰ ਖਾਲੀ ਹੋਵੇ
ਖਾਲੀ ਹੈ ਜੀ।
ਬਾ ਪਾਣੀ ਉਹ ਦੋ ਦੋ ਢਾਈ ਵਜੇ ਜਿਹੜਾ ਦੇਣਾ, ਚਾਰ ਵਜੇ ਦੇ ਕੇ ਵੇਂਦੇ ਉਹ ਰਹਿੰਦਾ ਸੀ ਛੇ ਵਜੇ ਤੱਕ, ਠੀਕ ਹੈ ਕਿ ਨਹੀਂ?
ਠੀਕ ਹੈ,
ਫਿਰ ਥੋੜਾ ਦੋ ਘੰਟੇ ਤਾਂ ਚੱਕ ਤੇ ਉਹ ਫਿਰ ਉਦੋਂ ਤੱਕ ਸਾਫ਼ ਹੋ ਜਾਂਦੇ ਪਾਣੀ। ਉਹ ਇਹ ਜਿਹੜਾ ਸਾਡੇ ਵਾਲਾ ਪਾਣੀ ਹੈ, ਸਾਡਾ ਭੁੱਖ ਮਨਾਉਂਦਾ, ਜਾਂਦੇ ਨੂੰ ਵੀ ਤਿੰਨ ਤਿੰਨ ਬਦਾਮ, ਦੋ ਦੋ ਬਦਾਮ ਦਿੰਦੇ ਰਹੇ ਅਸੀਂ।
ਟਾਈਮ ਟਾਈਮ ਦੀ ਗੱਲ ਹੈ।
ਟਾਈਮ ਟਾਈਮ ਦੀ ਗੱਲ ਹੈ। ਹਾਂ,
ਪਰ ਗੱਲ ਬਾਪੂ ਹੁਣ ਫੇਰ ਉੱਥੇ ਹੀ ਆ ਗਈ ਵੀ ਕਮੇਟੀਆਂ ਨੂੰ ਚਾਹੀਦਾ ਜਿਵੇਂ ਤੁਸੀਂ ਦੱਸਦੇ ਆ।
ਨਹੀਂ ਐਤਕੀ ਚਲੋ ਕਮੇਟੀਆਂ ਵਧੀਆ ਆਪਦਾ ਬਣਨਗੀਆਂ ਤੇ ਬਾਕੀ ਗੱਲਾਂ ਬਾਤਾਂ ਹੋ ਜਾਂਦੀਆਂ, ਸਾਰੇ ਕਰਦੇ ਹੀ ਆ, ਉਸ ਹਿਸਾਬ ਨਾਲ ਵੀ ਆਪਦਾ ਕੰਟਰੋਲ ਰੱਖਣਾ।
ਹਾਂ ਹਾਂ, ਇਹ ਜਿਹੜਾ ਫੜਨ ਫੜਾਉਣ ਵਾਲਾ ਬਾਹਲਾ ਹਾਕਮ ਸਿਆ
ਹਾਂ, ਕੰਟਰੋਲ ਰੱਖਣਾ।
ਇਹ ਤਾਂ ਬਹੁਤ ਮਾੜਾ ਕੰਮ ਹੈ ਜੀ, ਜਿਹੜੇ
ਮਾੜਾ ਕੰਮ ਆ ਯਾਰ। ਵੇਖ ਅਗਲੇ ਨੇ ਪਾਲਿਆ ਪੁੱਤਾਂ ਨੂੰ ਤੇ ਮਿੰਟ 'ਚ ਫੜ ਕੇ ਲੈ ਜਾਂਦੇ ਆ।
ਇੰਨੀਆਂ ਖੁਰਾਕਾਂ ਖਿਲਾਉਂਦੇ ਆ, ਇੰਨਾ
ਮੈਂ ਤੈਨੂੰ ਦੱਸਦਾ ਵੀ ਇੱਧਰ
ਹਾਂ।
ਖਰਚਾ ਕਰਦੇ ਆ।
ਜਿਹੜਾ ਪਿੰਡ ਸੀ ਨਾ, ਉਹ ਇੱਧਰ ਦੀ ਗਏ ਅਸੀਂ, ਤੇ ਜਦੋਂ ਵੇਲਾ ਵੀ ਉਹ ਕਬੂਤਰ ਛੇਵਾਂ ਹਰ ਗਿਆ ਆਪਣਾ, ਤੇ ਜਦੋਂ ਚੱਕ ਕੇ ਲੈ ਗਿਆ ਸਾਲੀ ਮਚਾਕੀ ਦੂਰ ਲੱਗੀ ਜਾਵੇ, ਨਾਲੇ ਕਾਰ ਤੇ ਗਏ।
ਹੂੰ। ਦੱਸ, ਬੰਦੇ ਦਾ ਕਾਲਜਾ ਲੈ ਜਾਂਦਾ ਬੰਦਾ।
ਚੱਲ ਹਾਰ ਹਾਰ ਜਿੱਤ ਤਾਂ ਕਰਮਾਂ ਦੀ ਹੁੰਦੀ, ਉਹ ਤਾਂ ਕੋਈ ਗੱਲ ਨਹੀਂ, ਆਪਣੀ ਕਿਸਮਤ 'ਚ ਨਹੀਂ ਸੀ। ਚੱਲ ਜਾਨਵਰ ਹੀ ਮਿਲ ਜਾਣਾ ਤੇ ਅਗਲਾ ਕਹਿੰਦਾ ਯਾਰ ਠੀਕ ਆ, ਤੂੰ ਉੱਡਿਆ ਸਾਰੀ ਦਿਹਾੜੀ ਟਾਈਮ ਨਹੀਂ ਲਵਾਇਆ ਵੇਲਾ।
ਹਾਂ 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 ਹਾਂ
ਜਿੱਦੇ ਵੀ ਉੱਥੇ ਬੰਦੇ ਸੀ ਬਾ ਦੂਜਾ ਗੋਰਾ ਗੁਰੂ ਸਰ ਵਾਲਾ, ਉਹ ਵੀ ਆ ਵਿਚਾਰਾ ਕਹਿ ਗਿਆ ਤੁਹਾਡਾ ਬਹੁਤ ਉੱਡਾ ਹੀ ਉੱਥੇ ਕਬੂਤਰ ਸੀ।
ਹਾਂ। ਦੇਖੀ ਕਿੰਨੇ ਟਾਈਮ ਦੀ ਬਣ।
ਗਲਤ
ਬਾਕੀ ਆ ਐਵੇਂ ਆਖੀਏ, ਬਾਕੀ ਆਪਾਂ ਬਾਜੀ ਤੇ ਕਿਸੇ ਨੂੰ ਨਹੀਂ ਕਿਹਾਗਾ, ਜੇ ਸਾਂਝੀ ਹੁੰਦੀ ਆ ਕਰ ਲਓ, ਕਿਤੇ ਨਾ ਬਲੌਰ ਵੀ ਅੜਿਆ ਨਾ ਕਦੇ ਵੀ।
ਚਾਹੀਦਾ ਹੀ ਨਹੀਂਗਾ।
ਪਰ ਕਈ ਵਾਰੀ ਬੰਦੇ ਉਹ ਜਿਹੀਆਂ ਕਰ ਲੈਂਦੇ, ਫਿਰ ਅੜਨਾ ਵੀ ਪੈਂਦਾ।
ਹਾਂ ਹਾਂ
ਹੁਣ ਤੇਰੇ ਪਿੰਡ ਸੀ ਬਾਜੀ ਤੇ ਉਹ ਪਤਾ ਨਹੀਂ ਸੁੱਖਣ ਵਾਲੇ ਦੇ ਸੀ, ਸੀਰ ਵਾਲੀ ਦੇ ਸੀ, ਕਹਿੰਦੇ ਨਹੀਂ ਕਰਨੀ ਨਹੀਂ ਕਰਨੀ।
ਹਾਂ
ਇਹ ਪਿੱਛੋਂ ਬਲੌਰ ਜਾ ਵੜਿਆ ਛੋਟਾ ਮੁੰਡਾ, ਇਹਨੂੰ ਸੁੱਖੇ ਨੂੰ ਕਹਿੰਦਾ ਕਿੱਥੇ ਸੀਗਾ?
ਹੂੰ ਹੂੰ
ਆਂਦਾ ਇੱਥੇ, ਆਂਦਾ ਸਾਢੇ ਸੱਤ ਹੀ ਬੈਠੀ ਸੀ, ਸਾਢੇ ਸੱਤ ਡਿੱਗੀ ਤੇਰੇ ਪਿੰਡ। ਆਂਦਾ ਰਹਿਣ ਦੇ ਲੋੜ ਹੀ ਨਹੀਂ।
ਵੇਲਾ ਹਾਕਮ ਸਿਆ, ਜਵਾਕਾਂ ਨੂੰ ਅੱਜ ਕੱਲ ਪਤਾ ਹੁੰਦਾ।
ਹਾਂ, ਆਂਦਾ ਟਾਈਮ ਲੰਘਾ ਕੇ ਉੱਡੂਗੀ
ਟਾਈਮ ਟਾਈਮ
ਹਾਂ
ਆਂਦਾ।
ਲਾ ਕੇ ਵੇਖਿਆ ਨਾ ਜੀ।
ਬਾਈ ਤੁਹਾਨੂੰ ਪਿੰਜਰੇ ਵਿਖਾਉਣੇ ਆ। ਮਕਾਨ ਸਿਆ, ਆਹ ਪਿੰਜਰੇ ਬਣਾਉਣੇ ਹੁੰਦੇ ਆ ਤੁਸੀਂ?
ਹਾਂ, ਸਿੰਪਲ ਆ, ਸਿੰਪਲ ਆ,
ਅੱਛਾ,
ਆ ਸਿੰਪਲ ਆ, ਆ ਵਧੀਆ ਚਾ।
ਪਿੰਜਰਾ ਬਹੁਤ ਸੋਹਣਾ ਬਣਿਆ ਯਾਰ। ਇਹਦਾ ਰੇਟ ਰੂਟ ਕੀ ਹੈ ਇਹਦਾ?
ਰੇਟ ਦੇ ਦਾਂਗੇ ਅਠਾਈ ਕੁ ਸੌ ਦਾ।
ਅੱਛਾ, ਚਲੋ ਕੋਈ ਨਹੀਂ।
ਇੱਕ ਆਹ ਦੇ ਨਾਲ ਦਾ।
ਅੱਛਾ, ਠੀਕ ਆ, ਬਹੁਤ ਸੋਹਣਾ ਪਿੰਜਰਾ ਬਣਿਆ ਯਾਰ। ਵਿੱਚ ਕਈ ਵੀਡੀਓ ਦੇ ਨਾ ਮੈਂ ਵੇਖੀਆਂ, ਲੋਕ ਕਹਿੰਦੇ ਸਾਡੇ ਨਾਲ ਦਾ ਪਿੰਜਰਾ ਨਹੀਂ ਬਣਾ ਸਕਦੇ, ਪਰ ਆਹ ਤਾਂ ਯਾਰ ਦੁੱਖ ਹੀ ਤੋੜੇ ਪਏ ਆ ਪਿੰਜਰਿਆਂ ਦੇ ਯਾਰ, ਸਾਰਿਆਂ ਦੇ ਜੋਤਾਂ ਬਣੀਆਂ ਪਈਆਂ ਵਧੀਆ ਯਾਰ।
ਆਹ ਹੁਣ ਦੇਖ ਲੈਣਾ ਆ ਜੋ
ਵੇਖ ਤੂੰ ਲੈ, ਹਜੇ ਬਣਾਈ ਜਾਂਦੇ ਆ ਸਮਾਨ ਹਨਾ,
ਦੇਖੋ ਮਾਰੋ।
ਜੀ ਰਹਿੰਦੇ ਜੀ।
ਬਹੁਤ ਸੋਹਣੀਆਂ ਬਣੀਆਂ ਯਾਰ। ਤੇ ਬਾਈ ਮਕੰਦ, ਤੁਸੀਂ ਆਪਣਾ ਜੋਤਾ ਜਾਤਾ ਵੀ ਬਣਾ, ਦੂਜਾ ਡੋਲੀਆਂ ਵੀ ਬਣਾ ਕੇ ਦਿੰਦੇ ਆ?
ਹਾਂ ਹਾਂ, ਬਣਾ ਦੇ ਦੀਆਂ ਬਈ, ਭਾਵੇਂ ਚਾਰਾਂ ਵਾਲੀ, ਤਿੰਨਾਂ ਵਾਲੀ, ਜਿਹਦੀ ਜਿੱਡੀ ਵੀ ਚਾਹੀਦੀ ਓਡੀ ਬਣਾ ਦਿੰਦੇ।
ਅੱਛਾ, ਡੋਲੀਆਂ, ਛਤਰੀ, ਟਾਂਗੀ ਸਾਰਾ ਕੁਝ ਬਣਾ ਦਿੰਦੇ ਆ ਆਰਡਰ ਤੇ ਜਿੰਨਾ ਵੀ ਚਾਹੀਦਾ ਬੰਦੇ ਨੂੰ, ਕਈ ਵਾਰੀ ਦੁਕਾਨਦਾਰ ਨੂੰ ਚਾਹੀਦਾ ਹੁੰਦਾ।
ਛਤਰੀਆਂ, ਹਾਂ, ਟਾਂਗੀ, ਸਾਰੀ ਕੁਛ। ਹਾਂ ਹਾਂ, ਐ ਐ ਐ ਸਟੀਲ ਦੀਆਂ ਬਣਾਵਾਂਗੇ।
ਅੱਛਾ, ਤੇਰਾ ਮੁੰਡਾ ਕੰਮ ਕਰਦਾ ਇਹ?
ਹਾਂ ਹਾਂ, ਮੁੰਡੇ ਦੋਵੇਂ ਕਰਦੇ, ਬਲੌਰ ਵੀ ਕਰਦਾ, ਵੱਡਾ ਵੀ ਕਰਦਾ।
ਅੱਛਾ, ਵੱਡਾ ਵੀ ਕਰਦਾ। ਤੇ ਸੁੱਖੇ ਦਾ ਨੰਬਰ ਆਪਦਾ ਤੁਸੀਂ ਮਾੜਾ ਜਿਹਾ ਮੈਨੂੰ ਬੋਲ ਕੇ ਦੱਸ ਦਿਓ ਵੀ।
ਇਕਿਆਸੀ ਇਕਿਆਸੀ ਨੌ ਪੰਜਾਹ ਇਕਿਆਸੀ ਦੋ ਸੌ ਚਾਰ।
ਇਕਿਆਸੀ ਨੌ ਪੰਜਾਹ ਇਕਿਆਸੀ
ਹਾਂਜੀ, ਨੌ ਪੰਜਾਹ ਇਕਿਆਸੀ ਦੋ ਸੌ ਚਾਰ ਜੀ।
ਇਕਿਆਸੀ ਦੋ ਸੌ ਚਾਰ।
ਹਾਂਜੀ,
ਵੀ ਜੇ ਕਿਸੇ ਨੂੰ ਲੋੜ ਹੋਵੇ ਉਹ ਫੋਨ ਕਰਕੇ ਉਹੀ ਗੱਲ ਕਰੇ ਮੇਰਾ ਵੀਰ ਬਣ ਕੇ, ਐਵੇਂ ਨਾ ਵੀ ਕਈ ਵਾਰੀ ਬੰਦਾ ਐਵੇਂ ਰੇਟ ਪੁੱਛਣ ਦਾ ਮਾਰਾ ਜਾਂ ਕੋਈ ਉਹ ਨਾ ਤੰਗ ਕਰੇ ਮੇਰਾ ਵੀਰ।
ਲੋੜ। ਹਾਂਜੀ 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 ਹਾਂਜੀ,
ਜਿਹਨੇ ਕਿਸੇ ਨੇ ਕੋਈ ਚੀਜ਼ ਲੈਣੀ ਆ ਤਾਂ ਉਹੀ ਬੰਦਾ ਦੱਸੇ।
ਉਹੀ ਫੋਨ ਕਰੋ।
ਠੀਕ ਆ ਬਾਈ ਜੀ, ਤੇ ਆਓ ਤੁਹਾਨੂੰ ਮਾੜਾ ਜਿਹਾ ਕਬੂਤਰਾਂ ਦੀ ਵੀ ਨਿਗਾਹ ਮਰਾਉਣੇ ਆ। ਆ ਸਾਰੇ ਫਿਰ ਜਾਲ ਜੂਲ ਆਪਦੇ ਹੀ ਬਣਾਏ ਵੇ ਆ ਹਨਾ।
ਫਰਕ ਨਾ ਹੋ ਜਾਂਦਾ ਜੀ ਕੁਛ ਦਾ।